शाखा कुराली की तरफ से नववर्ष एवं गुरु गोविंद सिंह जयंती के उपलक्ष्य में सभी कुराली वासियों एवं समस्त लोगों के लिए लंगर का आयोजन किया गया है। आप सभी लोगों से दरखास्त है, रिक्वेस्ट है कि आइए।
ਇਸ ਮੌਕੇ ਤੇ ਅਸੀਂ ਸਾਰੇ ਜਣੇ ਨੇ ਮਿਲ ਕੇ, ਮੁਥੂਟ ਫਿਨਕਾਰਪ ਦੇ ਸਾਰੇ ਸਭ ਪਰਿਵਾਰ ਨੇ ਮਿਲ ਕੇ ਇੱਕ ਛੋਟਾ ਜਿਹਾ ਪ੍ਰੋਗਰਾਮ ਕੀਤਾ ਹੈ, ਜਿਹਦੇ ਵਿੱਚ ਚਾਹ ਤੇ ਪਕੌੜਿਆਂ ਦਾ ਪ੍ਰੋਗਰਾਮ ਹੈ ਤੇ ਲੋਕੀ ਆ ਰਹੇ ਤੇ ਇਹਦੇ ਵਿੱਚ ਸਾਡਾ ਹੀ ਸਹਿਯੋਗ ਨਹੀਂ ਤੇ ਸਾਡੇ ਬਹੁਤ ਸਾਰੇ ਬੈਂਕ ਭਾਈਆਂ ਨੇ ਵੀ ਸਹਿਯੋਗ ਕੀਤਾ ਹੈ। ਤੇ ਮੈਂ ਇੰਨਾ ਹੀ ਕਹਾਂਗਾ ਕਿ ਸਾਰੇ ਮਿਲ ਜੁਲ ਕੇ ਰਹੋ ਤੇ ਵਧੀਆ ਰਹੋ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਲੰਗਰ ਹੈਗਾ, ਇਹ ਜਿਹੜਾ ਹੈਗਾ ਨਾ ਮੁਥੂਟ ਫਿਨਕਾਰਪ ਵੱਲੋਂ ਨਾ ਜਿਹੜੇ ਦੂਸਰੇ ਬੈਂਕ ਹੈਗੇ, ਇੰਡੀਅਨ ਬੈਂਕ, ICICI bank ਤੇ ਬੈਂਕ, ਉਹਨਾਂ ਦੇ ਸਹਿਯੋਗ ਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਇਹ ਸਾਰਾ ਜਿਹੜਾ ਹੈਗਾ ਇਹ ਲੰਗਰ ਚੱਲ ਰਿਹਾ ਬਹੁਤ। ਤੇ ਉਹਨਾਂ ਵੱਲੋਂ ਮਤਲਬ ਇਹ ਉਪਰਾਲਾ ਕੀਤਾ ਗਿਆ ਹੈਗਾ ਤੇ ਨਾਲ ਅਸੀਂ ਫਿਰ ਸਹਿਯੋਗ ਦਿੱਤਾ ਵਾ, ਬਾਕੀ ਹੋਰ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਹੈਗਾ ਇਹ ਆਪਣਾ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜਾ ਹੈਗਾ ਪ੍ਰਕਾਸ਼ ਦਿਹਾੜਾ, ਉਹਨੂੰ ਸਮਰਪਿਤ ਹੈਗਾ। ਤੇ ਇਹ ਅਸੀਂ ਮਤਲਬ ਜਿਹੜਾ ਹੈ ਵਧੀਆ ਕਿਰਪਾ ਕੀਤੀ ਹੈਗੀ, ਸਾਰਿਆਂ ਨੂੰ ਬਹੁਤ ਸਹਿਯੋਗ ਸੰਗਤ ਵੱਲੋਂ ਮਿਲਿਆ ਹੈਗਾ ਤੇ ਵਧੀਆ ਲੰਗਰ ਜਿਹੜਾ ਹੈਗਾ ਚੱਲ ਰਿਹਾ।
ਜਿਵੇਂ ਵੀ ਗੁਰੂਆਂ ਨੇ ਜੋ ਬਾਣੀ 'ਚ ਲਿਖਿਆ ਗਿਆ ਹੈ ਕਿ ਸਾਰੇ ਮਿਲ ਜੁਲ ਕੇ ਰਹਿਣ, ਠੀਕ ਹੈ ਜੀ। ਤੇ ਬਸ ਇਸ ਲੰਗਰ ਦੇ ਸੰਬੰਧ ਵਿੱਚ ਸਾਡਾ ਇਹੀ ਆ ਕਿ ਅਸੀਂ ਇੱਕ ਦੂਜੇ ਦੀ ਹੈਲਪ ਕਰੀਏ, ਠੀਕ ਆ, ਫਾਈਨੈਂਸ਼ੀਅਲੀ ਵੀ ਹੈਲਪ ਕਰ ਸਕੀਏ ਅਸੀਂ। ਬਸ ਇਹੀ ਸੰਦੇਸ਼ ਹੈ ਸਾਡਾ।
ਹਾਂਜੀ, ਇਹ ਜੋ ਵੀ ਲੰਗਰ ਲਗਾਇਆ ਗਿਆ ਨਾ, ਇਹ ਸਭ ਦੇ ਮਾਰਕੀਟ ਜੋ ਵੀ ਹੈ, ਬੈਂਕ ਵਗੈਰਾ, ਇੰਡੀਅਨ ਬੈਂਕ, Muthoot bank, HDFC bank ਤੇ ਮੇਰੇ ਵੀਰ ਇਹ ਤੇ ICICI bank, ਇਹਨਾਂ ਵੱਲੋਂ ਸਾਰਿਆਂ ਵੱਲੋਂ ਮਿਲ ਕੇ ਲਗਾਇਆ ਗਿਆ, ਬਹੁਤ ਸਹਿਯੋਗ ਦਿੱਤਾ ਗਿਆ ਅਤੇ ਲੰਗਰ ਵੀ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਚਲਾਇਆ ਗਿਆ। ਉਮੀਦ ਆ ਅਗਲੇ ਸਾਲ ਵੀ ਅਸੀਂ ਇਸ ਤੋਂ ਵੱਧ ਚੜ੍ਹ ਕੇ ਲੰਗਰ ਚਲਾਵਾਂਗੇ। ਉਮੀਦ ਬੈਂਕ ਅਤੇ ਮੰਨਾਪੁਰਮ ਬੈਂਕ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ। ਹੋਰ ਵੀ ਸਾਰੇ ਜੋ ਕਮੇਟੀ ਵੱਲੋਂ ਸਹਿਯੋਗ ਦਿੱਤਾ ਗਿਆ, ਅਸੀਂ ਸਭ ਦੇ ਧੰਨਵਾਦ ਕਰਦੇ ਹਾਂ।
ਸਾਡੇ ਨਾਲ ਬੈਂਕਾਂ ਦੇ ਸਹਿਯੋਗ ਨਾਲ, ਬਾਕੀ ਮਾਰਕੀਟ ਦੇ ਬੰਦਿਆਂ ਦੇ ਸਹਿਯੋਗ ਦੇ ਨਾਲ ਆਪਾਂ ਲੰਗਰ ਲਗਾਇਆ ਤਾ ਇਹ ਚਾਹ ਪਕੌੜਿਆਂ ਦਾ।
ਅੱਛਾ ਜੀ।
ਸੰਗਤ ਤਾਂ ਹੁਣ ਇਹਦਾ ਕੋਈ ਐਸਟੀਮੇਟ ਹੈ ਨਹੀਂ ਵੀ ਪਤਾ 7-8 ਹਜ਼ਾਰ ਬੰਦੇ ਦਾ ਅਰੇਂਜਮੈਂਟ ਕਰਿਆ ਤਾਂ ਵੀ ਹੁਣ ਇਹ ਤਾਂ ਕੁਛ ਆਈਡੀਆ ਹੈ ਨਹੀਂ। ਸੰਗਤ ਤੁਹਾਨੂੰ ਪਤਾ ਹੀ ਲੰਗਰ ਦੀ ਕਿੰਨੀ ਕੁ ਭੁਗਤੇ ਕਿੰਨੀ ਨਹੀਂ, ਵੀ ਖੁੱਲ੍ਹਾ ਮਹਾਰਾਜ ਦੀ ਕਿਰਪਾ ਨਾਲ ਆਪਣਾ ਕੰਮ ਚੱਲ ਗਿਆ।
ਇਹ ਆਪਣਾ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਸੀਗਾ ਲੰਗਰ ਤੇ ਇਹ ਪੂਰਾ ਸਹਿਯੋਗ ਨਾਲ ਚੱਲਿਆ, ਪੂਰਾ ਵੱਧ ਚੜ੍ਹ ਕੇ। ਸੋਚਿਆ ਵਾ ਸੀ 7-8 ਹਜ਼ਾਰ ਦਾ, ਤਾਂ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਉੱਪਰ ਚੱਲ ਗਿਆ। ਬਸ ਸਹਿਯੋਗ ਨਾਲ ਹੀ ਹੋਇਆ, ਸਾਰੇ ਬੈਂਕਾਂ ਦੇ ਵੀਰਾਂ ਨਾਲ, ਭਰਾਵਾਂ ਦੇ ਨਾਲ ਰਲ ਕੇ ਇਹ ਸੇਵਾ ਹੋਈ ਹੈ ਜੀ।
ਬਾਕੀ ਜਿੰਨੀ ਵੀ ਮਹਾਰਾਜ ਦੀ ਕਿਰਪਾ ਨਾਲ ਸੰਗਤ ਆਈ ਹੈ ਮਾਰਕੀਟ ਦੇ ਵਿੱਚ, ਜਿਹਨੇ ਸਾਡੇ ਨਾਲ ਸਹਿਯੋਗ ਕਰਿਆ, ਅਸੀਂ ਹੱਥ ਜੋੜ ਕੇ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਸਾਰੇ ਆਪਣੇ ਸੱਜਣਾ ਮਿੱਤਰਾਂ ਪ੍ਰੇਮੀਆਂ ਦੇ, ਗਾਰਡ ਸਾਹਿਬ ਆਪਣੇ ਬੈਂਕ ਦੇ ਆਲ ਸਟਾਫ ਦੇ ਬੰਦਿਆਂ ਦੇ, ਜਿਹਨੇ ਸਾਡਾ ਸਹਿਯੋਗ ਦਿੱਤਾ।